ਕੰਮ ਨਹੀਂ ਕਰ ਰਹੇ। ਤੇ ਦੂਜੀ ਗੱਲ, ਜਿਵੇਂ ਵੀ ਮੋਰਚੇ ਦਾ ਤੇ ਸਾਰੇ ਆਗੂ ਸਾਹਿਬਾਨ ਬੈਠੇ ਨੇ, ਕੋਈ ਫੈਸਲਾ ਹੋਊਗਾ ਸਾਨੂੰ ਮਨਜ਼ੂਰ ਹੈ ਕਿ ਉਹ ਸਾਨੇ ਨਾ ਥੋੜਾ ਜਿਹਾ ਜਲੰਧਰ ਜਾਣਾ, ਸਾਡਾ ਪਹਿਲਾ ਟਾਈਮ ਰੱਖਿਆ ਹੋਇਆ ਸੀ। ਜੈ ਸੰਵਿਧਾਨ। ਜੇ ਕਿਸੇ ਨੂੰ ਦੁੱਖ ਲੱਗਿਆ ਹੋਵੇ, ਕਿਸੇ ਨੂੰ ਕੋਈ ਮਾੜਾ ਸ਼ਬਦ ਬੋਲੇਗਾ, ਉਹਦੇ ਲਈ ਵੀ ਮਾਫੀ ਚਾਹੁੰਦੇ ਆ। ਤੇ ਇਹੀ ਗੱਲ ਬੇਨਤੀ ਕਰੂੰਗੇ, ਅੰਦਰੋਂ ਬੋਲਦੇ ਆ ਵੀ ਆਪਾਂ ਜਦ ਤੱਕ ਇਕੱਠੇ ਨਹੀਂ ਹੁੰਦੇ ਉਦੋਂ ਤੱਕ ਹੀ ਆਪਣਾ ਸ਼ੋਸ਼ਣ ਹੁੰਦਾ ਰਹੂਗਾ। ਇਕੱਲੇ ਇਕੱਲੇ ਹੋ ਕੇ ਆਪਾਂ ਇਹਨਾਂ ਨੂੰ ਵੀ ਕਹੂੰਗਾ ਵੀ ਆਪਾਂ ਵੱਡੇ ਲੈਵਲ ਤੇ ਕੋਸ਼ਿਸ਼ਾਂ ਕਰੀਏ ਵੀ ਸਮਾਜ ਨੂੰ ਇੱਕ, ਇੱਕ ਪਲੇਟਫਾਰਮ ਤੇ ਇਕੱਠਾ ਕਰੀਏ ਸਾਰੀ ਜਥੇਬੰਦੀਆਂ ਨੂੰ। ਜਿਵੇਂ ਆਪਾਂ ਐਕਸ਼ਨ ਕਮੇਟੀ ਬਣਾਈ ਹੈ, ਐਕਸ਼ਨ ਕਮੇਟੀ ਨੇ ਜਿੱਦਣ ਦੀ ਬਣੀ ਹੈ ਚਾਰ ਪੰਜ ਕੰਮ ਕੀਤੇ ਨੇ, ਚਾਰੇ ਪੰਜੇ ਕੰਮਾਂ 'ਚ
ਇਹ ਸਾਡਾ ਪੁਆਇੰਟ ਸਮਝ ਕੇ ਸਾਡਾ ਪੂਰਾ ਸਾਥ ਦਿੱਤਾ। ਹੁਣ ਪਹਿਲੀ ਬੋਲੀ ਅਸੀਂ ਪੂਰਾ ਖੜਕਾ ਦੜਕਾ ਕਰਕੇ ਕੈਂਸਲ ਕਰਵਾਈ। ਦੂਜੀ ਬੋਲੀ ਹੁਣ ਘਟ ਕੇ ਚਾਰ ਜੁਲਾਈ ਦੀ ਹੋਈ ਵੀ ਹੈ। ਅਸੀਂ ਸਾਡੇ ਵਾਲਮੀਕ ਜਿਹੜੇ ਡੀਡੀਪੀਓ ਰਿਟਾਇਰ ਹੋਏ ਨੇ, ਉਹਨਾਂ ਦੇ ਹੀ ਕੋਈ ਰਿਸ਼ਤੇਦਾਰ ਲੱਗੇ ਨੇ ਡੀਡੀਪੀਓ ਨਾਲ ਦੇ, ਜਿਹਦੇ 'ਚ ਅਸੀਂ ਕੋਆਰਡੀਨੇਸ਼ਨ ਬੇਸ ਨਾਲ ਕੋਸ਼ਿਸ਼ ਕਰਦੇ ਹਾਂ ਕਿ ਉਸ ਜ਼ਮੀਨ ਤੇ ਜਲਦੀ ਤੋਂ ਜਲਦੀ ਦੀ ਪਰਮਿਸ਼ਨ ਆਪਣਾ ਕੀ ਹੈ ਬੋਲੀ ਹੋਈ ਵੀ ਹੈ। ਚਾਰ ਜੁਲਾਈ ਤੋਂ ਲੈ ਕੇ ਅੱਜ ਵੀਹ ਹੋ ਗਈ, ਸੋਲਾਂ ਦਿਨਾਂ ਦੇ ਵਿੱਚ। ਹੁਣ ਪੁਆਇੰਟ ਇੱਥੇ ਆਉਂਦਾ ਹੈ, ਪ੍ਰੋਫੈਸਰ ਹਰਨੇਕ ਸਿੰਘ ਜੀ ਨੇ ਦੱਸਿਆ ਸੀ ਵੀ ਜਿਹੜੇ ਜੱਟਾਂ ਨਾਲ ਸਾਡਾ ਸ਼ੁਰੂ ਤੋਂ ਐਂ ਚੱਲਦਾ, ਐਂ ਚੱਲਦਾ, ਐਂ ਚੱਲਦਾ, ਠੀਕ ਹੈ। ਮਤਲਬ ਗੱਲ ਇਹ ਆ ਗਈ ਕਿ ਜਦੋਂ ਐਸਸੀ ਬੰਦੇ ਨੂੰ ਕਿਤੇ ਵੀ ਕਿਸੇ ਵੀ ਸਟੇਜ ਤੇ, ਚਾਹੇ ਪਿੰਡ ਹੈ, ਚਾਹੇ ਸ਼ਹਿਰ ਹੈ, ਚਾਹੇ ਲੋਕ ਸਭਾ ਹੈ, ਚਾਹੇ ਰਾਜ, ਦੂਜੇ ਦੇ ਮਿਰਚਾਂ ਲੱਗਣੀਆਂ ਹੀ ਲੱਗਣੀਆਂ ਨੇ। ਹੁਣ ਉਹ ਮਿਰਚਾਂ ਉਹਨੂੰ ਇਸ ਹਿਸਾਬ ਨਾਲ ਲੱਗਣੀਆਂ ਡੀਡੀਪੀ ਨੂੰ, ਮਤਲਬ ਜਾਣ ਕੇ ਡਿਲੇ ਕਰ ਰਹੇ ਹੈ ਜਾਂ ਕੋਈ ਹੋਰ ਸਿਸਟਮ ਕਰ ਰਹੇ ਹੈ। ਪਰ ਮੈਂ ਆਪਣੇ ਜਿਹੜੀ ਕਮੇਟੀ ਹੈ, ਪਲੀਜ਼, ਮੈਂ ਸਭ ਤੋਂ ਵੱਡਾ ਕੰਮ ਮੈਂ ਆਪਣੇ ਆਪ ਦਾ ਕੋਈ ਬਹੁਤਾ ਜ਼ਿਆਦਾ ਨਹੀਂ ਹੈ ਇਹ, ਪਰ ਮੈਂ ਐਂ ਸੋਚਿਆ ਵੀ ਆਪਣੇ ਪਿੰਡ ਦੇ ਵਿੱਚ ਹੀ ਤੈਨੂੰ ਮੈਂ ਨੇੜੇ ਲਾ ਰੱਖਿਆ। ਮੈਂ ਉਹਨਾਂ ਲੋਕਾਂ ਦੇ ਵਿੱਚ ਅਗਲੀ ਵਾਰ ਅਸੀਂ ਇੱਕ ਤਾਂ ਰੇਟ ਘਟਾ ਲਿਆ, ਕਾਫੀ ਘਟਾ ਲਿਆ ਰੇਟ। ਹੁਣ ਉਹਦੇ ਵਿੱਚ ਜਿਹੜੀ ਧਰਤੀ ਬੰਦੀ ਇੱਥੇ ਪੁਆਇੰਟ ਲੱਗਿਆ, ਸਾਡੇ ਵਾਲਮੀਕ ਭਰਾਵਾਂ ਦੇ, ਰਵਿਦਾਸੀਆਂ ਦੇ, ਜੇਸੀਬੀ ਵਾਲੇ ਬੰਦੇ ਵੀ ਹੈਗੇ, ਇਹੋ ਜਿਹੇ ਬੰਦੇ ਨੇ ਜਿਹੜਾ ਕੋਲ ਖੁਦ ਜ਼ਮੀਨ ਨਹੀਂ ਹੈ, ਦੋ ਦੋ ਕੰਬਾਈਨਾਂ ਲਈ ਫਿਰਦੇ ਆ। ਮੈਂ ਕਦੇ ਕਦੇ ਇਹ ਵਿੱਚ ਹੈ, ਮਤਲਬ ਇਹ ਵਿੱਚ ਅਸੀਂ ਮਤਲਬ ਪ੍ਰੋਫੈਸਰ ਸਾਹਿਬ ਜਾਂ ਪ੍ਰੋਫੈਸਰ ਨਿਰਮਲ ਸਿੰਘ ਜੀ ਜਾਂ ਮੈਂ ਪ੍ਰਿੰਸੀਪਲ ਰਿਟਾਇਰ ਹੋਇਆ ਜਾਂ ਕੋਈ ਹੋਰ ਬੰਦੇ ਬਹੁਤ ਵਧੀਆ ਵਧੀਆ ਪੋਸਟਾਂ ਤੇ ਲੱਗੇ ਹੋਏ ਨੇ। ਇਹਦਾ ਮਤਲਬ ਇਹ ਨਹੀਂ ਹੈ ਕਿ ਸ਼ਡਿਊਲ ਕਾਸਟ ਬੰਦਾ ਨੌਕਰੀ ਕਰਕੇ ਤਰੱਕੀ ਕਰ ਸਕਦਾ। ਮੈਂ ਸਮਝਦਾ ਵੀ ਉਹਨਾਂ ਨੂੰ ਇਹ ਚੀਜ਼ ਸਮਝ ਆ ਗਈ ਕਿ ਬਈ ਬਿਨਾਂ ਨੌਕਰੀ ਵੀ ਤਰੱਕੀ ਕੀਤੀ ਜਾ ਸਕਦੀ। ਇੱਕ ਚੀਜ਼ ਪ੍ਰੋਫੈਸਰ ਸਾਹਿਬ ਦੇ ਟਾਈਮ 'ਤੇ ਜਾਂ ਸਾਡੇ ਟਾਈਮ ਦੇ ਵਿੱਚ ਲੋਕਾਂ ਨੂੰ ਮਿਲ ਗਈਆਂ, ਸ਼ਡਿਊਲ ਕਾਸਟ ਲੋਕਾਂ ਨੂੰ ਮਿਲ ਗਈਆਂ, ਓਨੀਆਂ ਸੌਖੀਆਂ ਨੌਕਰੀਆਂ ਹੁਣ ਨਹੀਂ ਮਿਲ ਰਹੀਆਂ। ਮੈਂ ਪਿੱਛੇ ਜੇ ਇੱਕ ਲੇਖ ਪੜ੍ਹਿਆ ਸੀ ਜਿਹਦੇ ਵਿੱਚ ਇਹ ਹੈ ਵੀ ਜੇ ਨੱਬੇ ਪਰਸੈਂਟ ਜਿਹੜੀਆਂ ਅੱਜ ਨੌਕਰੀਆਂ ਨੇ, ਨੱਬੇ ਪਰਸੈਂਟ ਨੌਕਰੀਆਂ।
ਜਥੇਬੰਦੀ ਵੀ ਬੜੀ ਵਧੀਆ ਚਲੋ ਕੰਮ ਵੀ ਕੀਤਾ। ਪਟਿਆਲੇ ਇੱਕ ਸਾਡੇ ਦਰਸ਼ਨ ਮੈਨ ਜੀ ਸੀ, ਉਹਨਾਂ ਨਾਲ ਬੜਾ ਧੱਕਾ ਹੋ ਰਿਹਾ ਸੀ, ਉਹ ਸੁਸਾਈਡ ਕਰਨ ਨੂੰ ਤਿਆਰ। ਉੱਥੇ ਵੀ ਕੋਈ ਜਿਹੜੇ ਅਖੌਤੀ ਕਿਸਾਨ ਯੂਨੀਅਨ ਦੇ ਆਗੂ ਨੇ, ਆਪਾਂ ਨੂੰ ਪਤਾ, ਜਿਨ੍ਹਾਂ ਨੇ ਕਿਸਾਨ ਯੂਨੀਅਨ ਮਜ਼ਦੂਰ ਏਕਤਾ ਬਣਾਈ ਹੋਈਆਂ ਨੇ, ਤੇ ਉਹਨਾਂ ਨੇ ਕੰਮ ਕਰਨਾ ਹੁੰਦਾ ਸਿਰਫ ਜੱਟਾਂ ਲਈ। ਤੇ ਜੈ ਜੀ ਹਰ ਇੱਕ ਜਗ੍ਹਾ ਕੁੱਟਮਾਰ ਕਰ ਰਹੇ ਨੇ, ਹਰ ਇੱਕ ਜਗ੍ਹਾ ਧੱਕੇਸ਼ਾਹੀ ਕਰਦੇ ਨੇ।
ਤੇ ਨਜਾਇਜ਼ ਹੀ ਇਹਨਾਂ ਨੇ ਕੀ ਕਰਤਾ, ਧਰਨੇ ਲਾ ਕੇ ਬਹਿ ਸਾਧਨ।
ਜਿਹੜੇ ਪੰਜ ਪੰਜ ਮਰਲੇ ਜਿਹੜੀ ਪੰਚਾਇਤੀ ਜ਼ਮੀਨ ਦੇ ਵਿੱਚੋਂ ਦਿੱਤੇ ਸੀ, ਉਹਦਾ ਨਕਸ਼ਾ ਪਾਸ ਹੋਇਆ, ਉਹਦਾ ਡਾਇਰੈਕਟਰ ਮਾਲ ਵਿਭਾਗ ਕੋਲੇ ਸਾਰੀ ਇਨਕੁਆਇਰੀ ਕਰਕੇ ਇਹਨਾਂ ਨੇ ਭੇਜੀ, ਉਹਦੀ ਵੈਰੀਫਿਕੇਸ਼ਨ ਹੋਈ ਆ। ਉਹਦੇ ਆਰ- ਸਰਕਾਰੀ ਆਰਕੀਟੈਕਚਰ ਨੇ ਹੀ ਨਕਸ਼ਾ ਪਾਸ ਕੀਤਾ ਜਿਹੜੇ ਪਲਾਟ ਕੱਟੇ। ਛੇ ਸਾਲ ਤੋਂ ਉਹਨੂੰ ਕਦੇ ਨਹੀਂ ਚੜ੍ਹਦੀ ਸੀ ਕਿ ਜ਼ਮੀਨ ਠੇਕੇ ਤੇ। ਐਤਕੀ ਜਿਹੜੇ ਪਲਾਟ ਕੱਟੇ ਹੋਏ ਸੀ, ਉੱਥੋਂ ਦੀ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਮਿਲ ਕੇ ਤੇ ਕੁਝ ਧਨਾਢ ਜਿਹੜੇ ਘੜੰਮ ਚੌਧਰੀ ਉੱਥੋਂ ਦੇ ਪਿੰਡ ਝੋਕ ਟਹਿਲ ਸਿੰਘ ਵਾਲੇ ਦੇ, ਉਹਨਾਂ ਨੇ ਜਾਣ ਬੁੱਝ ਕੇ ਉਹ ਜਿਹੜੇ ਗਰੀਬਾਂ ਦੇ ਉਹਨਾਂ ਨੇ ਪਲਾਟ ਕੱਟ- ਅ, ਅ, ਆਪਦੀ ਨਿਸ਼ਾਨਦੇਹੀ ਕੀਤੀ ਹੋਈ ਸੀਗੀ ਅੱਸੀ ਪਲਾਟਾਂ ਤੇ, ਉੱਥੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਸਰੂਪ ਲਾਇਆ ਹੋਇਆ ਸੀ, ਝੰਡੇ ਲਾਏ ਹੋਏ ਸੀ। ਉਹਨਾਂ ਨੇ ਲੈ ਕੇ ਫੋਰਸ, ਪੂਰੀ ਫੋਰਸ ਲੈ ਕੇ ਪੰਜਾਬ ਪੁਲਿਸ ਤੇ ਉਹ ਸਾਰੀ ਵਾਹਤੀ ਝੰਡਿਆਂ ਦੀ ਤੇ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਸਰੂਪ ਦੀ ਬੇਅਦਬੀ ਕੀਤੀ ਹੈ। ਇਹ ਬਹੁਤ ਵੱਡਾ ਮੁੱਦਾ ਹੈ। ਆ ਸੋਲਾਂ ਤਰੀਕ ਨੂੰ ਮੇਰੀ ਮੀਟਿੰਗ ਸੀ, ਸਤਾਰਾਂ ਤਰੀਕ ਨੂੰ ਉਹਨਾਂ ਨੇ ਕੀਤਾ। ਜੇ ਇੱਕ ਟਾਈਮ ਤੇ ਐਸਡੀਐਮ ਸਾਹਿਬ ਨਾਲ ਜਦੋਂ ਮੇਰੀ ਮੀਟਿੰਗ ਸੀ, ਉਹ ਐਸਡੀਐਮ ਸਾਹਿਬ ਇਹ ਗੱਲ ਕਹਿ ਦਿੰਦਾ ਵੀ ਤੁਸੀਂ ਆਪਦੀ ਪਾਰਟੀ ਬੁਲਾ ਲਓ, ਆਪਾਂ ਬੈਠ ਕੇ ਗੱਲ ਕਰ ਲੈਂਦੇ ਆ, ਤੁਸੀਂ ਇਹ ਜ਼ਮੀਨ ਛੱਡ ਦਿਓ, ਅਸੀਂ ਛੱਡ ਦਿੰਦੇ। ਅਸੀਂ ਇੱਕ ਉਹਨਾਂ ਨੂੰ ਇਹ ਵੀ ਰਾਹ ਦਿੱਤਾ ਸੀ, ਜੇ ਕਿਸੇ ਨੇ ਠੇਕਾ ਦਿੱਤਾ ਤਾਂ ਅਸੀਂ ਉਹ ਠੇਕਾ ਆਪਦੇ ਕੋਲੋਂ ਪੇ ਕਰ ਦਿੰਦੇ ਆ, ਅਸੀਂ ਇਹਨੂੰ ਖਾਲੀ ਰੱਖੀਏ। ਉਹਦੇ ਵਿੱਚ ਜੋ ਆਪਸ਼ਨ ਆ, ਜਦੋਂ ਇਹ ਸਰਕਾਰ ਸਾਨੂੰ ਪੰਜ ਪੰਜ ਮਰਲੇ ਦੇਊਗੀ ਉਦੋਂ ਤੱਕ ਅਸੀਂ ਠੇਕਾ ਦੇਈ ਜਾਵਾਂਗੇ। ਪਰ ਉੱਥੇ ਜਾਤੀ ਤੌਰ ਤੇ ਬਹੁਤ ਧੱਕਾ ਹੋਇਆ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਸਰੂਪ ਦੀ ਬੇਅਦਬੀ ਹੋਈ, ਝੰਡਿਆਂ ਦੀ ਬੇਅਦਬੀ ਹੋਈ ਆ। ਉਹਦੇ ਬਾਰੇ ਜ਼ਰੂਰ ਸੋਚਿਆ ਜਾਵੇ ਸਰ।
ਇਹਨਾਂ ਦਾ ਕੰਮ ਪਰ ਬਾਅਦ ਚ ਦੱਸਦਾ, ਪਰ ਜਿਹੜੀ ਮੇਨ ਗੱਲ ਦੱਸਣੀ ਹੈ ਕਿ ਮੁਕੇਸ਼ ਮਲੋਦ ਜਨਰਲ ਜਾਤੀ ਨਾਲ ਸੰਬੰਧ ਰੱਖਦੇ ਆ। ਅੱਜ ਆਪਣੇ ਚ ਇਕੱਲੇ ਐਸਸੀ ਨਹੀਂ ਬੈਠੇ, ਇੱਕ ਜਨਰਲ ਜਾਤੀ ਦਾ ਬੰਦਾ ਵੀ ਬੈਠਾ ਹੈ। ਤੇ ਜਨਰਲ ਜਾਤੀ 'ਚ ਵੀ ਕਿਹੜਾ ਬੈਠਾ, ਮੈਂ ਸ਼ਬਦ ਕੋਈ ਬੋਲਣ 'ਚ ਮੈਂ ਸਕਦਾ ਨਹੀਂ, ਜਿਹਨੂੰ ਆਪਾਂ ਆਮ ਤੌਰ ਤੇ ਗਾਲਾਂ ਕੱਢਦੇ ਆ, ਬ੍ਰਾਹਮਣ ਜਾਤੀ ਦਾ ਬੈਠਾ ਜੀ। ਤੇ ਹੁਣ ਮੈਂ ਉਹਨਾਂ ਨੂੰ ਕਹਾਂਗਾ ਕਿ ਉਹ ਆਪਣਾ ਜਿਹੜਾ ਪੰਜ ਮਿੰਟ ਦੇ ਵਿੱਚ ਦੱਸਣਗੇ ਜੋ ਵੀ ਹੈ ਐਸਸੀ ਸਮਾਜ ਦੇ ਲਈ ਇਹਨਾਂ ਨੇ ਜ਼ਮੀਨ ਦੇ ਸਪੈਸ਼ਲੀ ਸੰਬੰਧ ਵਿੱਚ
ਝਗੜਾ ਕੁਰਸੀ ਦਾ ਨਾ ਤੇਰੀ ਮੇਰੀ ਬੁਰਕੀ ਦਾ। ਉਹ ਦੋ ਆ ਲਿਖੀ, ਕਿਸੇ ਨੇ ਨਹੀਂ ਲਿਖਿਆ। ਉਹ ਮੈਂ ਫਖਰ ਨਾਲ ਕਹਿਣਾ, ਇਹਦੇ ਵਿੱਚ ਕਿਸੇ ਨੇ ਨਹੀਂ ਲਿਖਿਆ। ਉਹ ਇੰਡੀਆ 'ਚ ਇੰਡੀਆ 'ਚ ਕਿਸੇ ਨੇ ਨਹੀਂ ਲਿਖਿਆ। ਪੜ੍ਹਦਾ ਹੀ ਨਹੀਂ। ਜਿਹੜੇ ਪੜ੍ਹਦੇ ਨੇ ਉਹ ਗੁਣਦੇ ਹੀ ਨਹੀਂ, ਜਿਹੜੇ ਗੁਣਦੇ ਨੇ ਉਹ ਘਰੋਂ ਨਹੀਂ ਨਿਕਲਦੇ। ਆ ਝਗੜਾ ਝਗੜਾ ਕੁਰਸੀ ਦਾ ਨਹੀਂ ਹੈ। ਹੁਣ ਝਗੜਾ ਕਾਹਦਾ? ਵਤਨ ਪ੍ਰਸਤੀ ਦਾ ਜਾਂ ਫਿਰ ਕੌਮ ਪ੍ਰਸਤੀ ਦਾ।
ਝਗੜਾ ਵਤਨ ਪ੍ਰਸਤੀ ਦਾ ਜਾਂ ਫਿਰ ਕੌਮ ਪ੍ਰਸਤੀ ਦਾ, ਸਮਝ ਗਏ ਉਹਨੂੰ?
ਅੱਜ ਦਾ ਸਾਡਾ ਵਿਸ਼ਾ ਹੈ ਸਾਡੇ ਸਮਾਜ ਦੀ ਦਸ਼ਾ ਤੇ ਦਿਸ਼ਾ।
ਇਹ ਉਹਦੇ ਤੇ।
ਮੈਂ ਕੋਸ਼ਿਸ਼ ਕਰਾਂਗਾ, ਕਿਉਂਕਿ ਘੜੀ ਦੀ ਆਪਣੀ ਚਾਲ ਹੈ, ਸਮੇਂ ਦੀ ਆਪਣੀ ਚਾਲ ਹੈ, ਤੇ ਸਿਰਫ ਮੁੱਦੇ ਤੇ ਹੀ ਗੱਲ ਕਰਾਂ। ਸਾਡੇ ਸਮਾਜ ਦੀ ਜਦੋਂ ਅਸੀਂ ਦਸ਼ਾ ਦੀ ਗੱਲ ਕਰਦੇ ਹਾਂ
ਮੋਰਚੇ ਦੇ ਅਹੁਦੇਦਾਰ ਸਾਹਿਬਾਨ,
ਤਾਂ ਇੱਕ
ਮੈਂਬਰ ਸਾਹਿਬਾਨ, ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ ਜੀ। ਮੈਂ ਕਾਫੀ ਚਿਰ ਤੋਂ ਸਭ ਦੀਆਂ ਗੱਲਾਂ ਸੁਣਦਾ ਸੀਗਾ, ਆਪਣੀ ਆਪਣੀ ਤਾਰੀਫ ਕਰਦੇ ਸੀ, ਮੈਂ ਆਹ ਕੀਤਾ, ਮੈਂ ਆਹ ਕੀਤਾ। ਮੈਨੂੰ ਪਤਾ ਹੈ, ਮੈਨੂੰ ਪਤਾ ਹੈ, ਮੇਰੀ ਵੀ ਉਮਰ ਅੱਸੀ ਸਾਲ ਦੇ ਕਰੀਬ ਹੈ, ਵੀ ਅਸੀਂ ਲੋਕ ਕੀ ਕਰਦੇ ਰਹੇ। ਅਸੀਂ ਲੋਕ ਦੂਜਿਆਂ ਦੀ ਖਾਤਰ ਕੁਰਬਾਨੀ ਦਿੰਦੇ ਰਹੇ, ਚਾਹੇ ਉਹਨਾਂ ਨੇ ਜਿਹੜੇ ਮਰਜ਼ੀ ਨਾਂ ਦਿੱਤੀ ਹੈ ਸਾਨੂੰ। ਸਵਾਲ ਇਹ ਹੈ ਵਾਸਤੇ ਇਹਨਾਂ ਨੂੰ ਸਰਕਾਰ ਦੁਆਰਾ ਜਿਹੜਾ ਸਾਡਾ ਹੱਕ ਹੈ ਉਹ ਲੜ ਕੇ ਕਿਵੇਂ ਦੇਣਾ ਹੈ, ਉਹਦੀ ਇੱਕ ਲਾਈਨ ਬਣਾਉਣੀ ਚਾਹੀਦੀ। ਕਿਹੜੇ ਤਰੀਕੇ ਨਾਲ ਆਪਾਂ ਇਸ ਮੋਰਚੇ ਨੂੰ ਲੜ ਕੇ ਸਫਲ ਬਣਾਉਣਾ। ਤੇ ਮੇਰੀ ਰਿਕੁਐਸਟ ਇਹ ਹੈ, ਅਸੀਂ ਤਾਂ ਪ੍ਰੋਫੈਸਰ ਸਾਹਿਬ ਦੇ ਹੁਕਮ ਦੀ ਤਾਮੀਲ ਕਰਨ ਵਾਲੇ ਲੋਕ ਨੇ, ਨਾ ਹੀ ਅਸੀਂ ਇਹ ਕਿਸੇ ਸੰਸਥਾ ਦੇ ਪ੍ਰੈਜ਼ੀਡੈਂਟ ਨੇ, ਨਾ ਹੀ ਕਿਸੇ ਸੰਸਥਾ ਦੇ ਇਹ ਕੋਈ ਮੈਂਬਰ ਨੇ। ਅਸੀਂ ਤਾਂ ਸਮਾਜ ਦੇ ਤੇ ਪ੍ਰੋਫੈਸਰ ਹਰਨੇਕ ਸਿੰਘ ਦੇ ਹੁਕਮ ਦੀ ਤਾਮੀਲ ਕਰਨ ਵਾਲੇ ਲੋਕ ਹੈ। ਮੇਰਾ ਇੱਕ ਸੁਝਾਅ ਹੈ, ਮੇਰਾ ਇੱਕ ਸੁਝਾਅ ਹੈ ਪ੍ਰੋਫੈਸਰ ਸਾਹਿਬ ਵੀ ਇਸ ਇਹ ਜਿਹੜੀ ਲੜਾਈ ਲੜੀ ਆਪਾਂ ਲੜਨ ਜਾ ਰਹੇ ਹਾਂ, ਇਹਦੇ ਵਿੱਚ ਸਭ ਤੋਂ ਅਹਿਮ ਗੱਲਾਂ ਦੋ ਨੇ। ਇੱਕ ਤੋਂ ਕੌਮ ਨੂੰ ਜਗਾਉਣਾ, ਉਹਨਾਂ ਨੂੰ ਦੱਸਣਾ ਵੀ ਤੁਹਾਡਾ ਹੱਕ ਕੀ ਹੈ, ਤੁਸੀਂ ਇਹ ਹੱਕ ਸਾਨੂੰ ਕਿਵੇਂ ਮਿਲੂਗਾ। ਕੌਮ ਨੂੰ ਤੁਸੀਂ ਆਪਣੇ ਨਾਲ ਜੋੜੋ, ਚਾਹੇ ਉਹ ਸ਼ਹਿਰ ਦਾ ਦਲਿਤ ਹੈ ਭਾਵੇਂ ਉਹ ਪਿੰਡ ਦਾ ਦਲਿਤ ਹੈ। ਜਦ ਤੱਕ ਇਹਨਾਂ ਦਾ ਤਾਲਮੇਲ ਜਿਹੜਾ ਹੈ ਉਹ ਆਪਾਂ ਇੱਕ ਨਹੀਂ ਕਰ ਸਕਦੇ ਹੈ ਔਰ ਇਹਨਾਂ ਨੂੰ ਇਹਨਾਂ ਦੇ ਹੱਕੂਕ ਬਾਰੇ, ਇਹਨਾਂ ਦੇ ਹੱਕਾਂ ਬਾਰੇ ਇਹ ਜਾਗਰਤ ਨਹੀਂ ਕਰ ਸਕਦੇ, ਤਾਂ ਆਪਾਂ ਕਾਮਯਾਬ ਨਹੀਂ ਹੋ ਸਕਦੇ। ਪ੍ਰਿੰਸੀਪਲ ਸਾਹਿਬ ਬੈਠੇ ਨੇ, ਮੇਰੇ ਮੂੰਹ ਵੱਲ ਦੇਖ ਰਹੇ ਵੀ ਅੱਜ ਇਹ ਬੋਲਦਾ। ਮੈਂ ਮਾਨ ਮੋਹਾਲੀ ਵੀ ਨਹੀਂ ਬੋਲਿਆ ਕਿਉਂਕਿ ਤੁਸੀਂ ਤੁਹਾਡਾ ਹੁਕਮ ਹੁੰਦਾ ਸੀ, ਮੈਂ ਕਿਹਾ ਨਹੀਂ, ਮੈਂ ਨਹੀਂ ਬੋਲਣਾ। ਜਿੱਥੇ ਸਾਡੇ ਬੌਸ ਬੈਠੇ ਨੇ ਉੱਥੇ ਸਾਡਾ ਕੋਈ ਨਹੀਂ। ਪੂਰਨ ਮੇਰਾ ਅੱਜ ਮਨ ਕੀਤਾ। ਪਿੰਡਾਂ ਦੇ ਵਿੱਚ ਜਿਹੜੇ ਹਾਲਾਤ ਨੇ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਅਸੀਂ।
ਜੱਟ ਜ਼ਿਮੀਂਦਾਰ ਨਹੀਂ ਹੈ, ਅਸੀਂ ਹੈ। ਜ਼ੁਲਮ ਕਰਨ ਵਾਲਾ ਜ਼ਾਲਿਮ ਨਹੀਂ ਹੁੰਦਾ, ਜ਼ੁਲਮ ਬਰਦਾਸ਼ਤ ਕਰਨ ਵਾਲਾ ਜ਼ਾਲਿਮ ਹੁੰਦਾ। ਅਮੀਰ ਜਿਹੜਾ ਹੈ, ਉਹ ਹਮੇਸ਼ਾ ਗਰੀਬ ਤੇ ਜ਼ੁਲਮ ਕਰਦਾ। ਇਹ ਅੱਜ ਦੀ ਗੱਲ ਨਹੀਂ ਹੈ, ਸਦੀਆਂ ਦੀ ਗੱਲ ਹੈ, ਇਹ ਯੁਗਾ ਯੁਗਾ ਦੀ ਗੱਲ ਹੈ। ਰਾਜਾ ਰਾਮਚੰਦਰ ਦੇ ਰਾਜ ਤੋਂ ਇਹ ਗੱਲ ਸ਼ੁਰੂ ਹੋਈ ਸੀ। ਰਾਜ ਕਲਯੁਗ, ਤਿੰਨ ਯੁੱਗ ਹੋ ਗਏ ਇਸ ਗੱਲ ਨੂੰ। ਲੇਕਿਨ ਆਪਾਂ ਕੀ ਕਰ ਰਹੇ ਹਾਂ? ਆਪਾਂ ਸਿਰ ਕਟਾ ਰਹੇ ਹਾਂ, ਆਪਾਂ ਸ਼ਹਾਦਤ ਦੇ ਰਹੇ ਹਾਂ ਲੋਕਾਂ ਦੀ ਖਾਤਰ, ਆਪਣੀ ਖਾਤਰ ਸ਼ਹਾਦਤ ਨਹੀਂ ਦਿੱਤੀ ਹੈ। ਹੁਣੇ ਹੁਣੇ ਇੱਕ ਮੇਰੇ ਦੋਸਤ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੰਨੀਆਂ ਲੜਾਈਆਂ ਲੜੀਆਂ, ਅਸੀਂ ਇੰਨੀਆਂ ਲੜਾਈਆਂ ਲੜੀਆਂ ਹੈ, ਲੇਕਿਨ ਸਾਡੇ ਪੱਲੇ ਹੈ ਕੀ ਹੈ ਬਈ? ਮਾਲ ਤੋਂ ਭਾਪੇ ਖਾ ਰਹੇ ਹਾਂ। ਤੇ ਪ੍ਰੋਫੈਸਰ ਹਰਨੇਕ ਸਿੰਘ ਦਾ ਨਾਂ ਸਾਰੀ ਦੁਨੀਆ ਦੇ ਵਿੱਚ ਅਮਰ ਰਹੂਗਾ ਜਦ ਤੱਕ ਜ਼ਮੀਨ ਹੈ।
It's very
ਇਸ ਬੰਦੇ ਨੇ, ਮੈਂ ਤਾਂ ਇਹਨੂੰ ਬਾਬਾ ਸਾਹਿਬ ਦਾ ਅਵਤਾਰ ਕਹਾਂਗਾ, ਇੱਕ ਗੱਲ ਕਹੀ ਸੀ ਹੁਣੀ ਹੁਣੀ, ਕਹਿੰਦਾ ਵੀ ਮੇਰੇ ਤੋਂ ਬਾਅਦ ਵੀ ਕੋਈ ਲੜਾਈ ਤਿਆਰ ਰਹੂ, ਜਾਰੀ ਰਹੂਗੀ। ਪ੍ਰੋਫੈਸਰ ਸਾਹਿਬ, ਕੋਈ ਇਹ ਜਿਹੜੀ ਲੜਾਈ ਹੈ, ਪ੍ਰੋਫੈਸਰ ਸਾਹਿਬ ਸਾਹਿਬ ਆਪਣੇ ਬੱਚੋਂ ਵਾਸਤੇ ਨਹੀਂ ਲੜ ਰਹੇ ਜਾਂ ਪ੍ਰਿੰਸੀਪਲ ਸਾਹਿਬ ਆਪਣੇ ਬੱਚੋਂ ਵਾਸਤੇ ਨਹੀਂ ਲੜ ਰਹੇ, ਇਹ ਸਮਾਜ ਦੀ ਲੜਾਈ ਹੈ, ਇਹਨਾਂ ਦੇ ਹੱਕ ਦੀ ਲੜਾਈ ਹੈ। ਹੱਕ ਤਾਂ ਕਿਸੇ ਨੂੰ ਅੱਜ ਤੱਕ ਮਿਲਿਆ ਹੀ ਨਹੀਂ ਹੈ। ਪਚੱਤਰ ਸਾਲ ਹੋ ਗਏ ਭਾਰਤ ਆਜ਼ਾਦ ਨੂੰ, ਦੱਸੋ ਕਿਹਨੂੰ ਹੱਕ ਮਿਲਿਆ? ਦੋ ਗੱਲਾਂ ਹੱਕ ਦੀਆਂ ਹੁੰਦੀਆਂ, ਇੱਕ ਆਪਣਾ ਮਕਾਨ ਹੋਵੇ, ਇੱਕ ਆਪਣੀ ਰੋਟੀ ਦਾ ਹੱਲ ਹੋਵੇ। ਲੇਕਿਨ ਕਿਆ ਤੁਹਾਨੂੰ ਮਿਲਿਆ? ਤੁਹਾਨੂੰ ਮਿਲਿਆ ਬਹਿਕਾਵਾ। ਆ ਜਾਓ, ਅੱਜ ਮੇਰੇ ਨਾਲ ਆ ਜਾਓ, ਤੁਸੀਂ ਕੁਰਬਾਨੀ ਦਿਓ, ਮਾਲ ਮੈਂ ਚੱਕਾਂਗਾ, ਤੁਹਾਡਾ ਹੱਕ ਮਿਲ ਸਕਦਾ। ਇਹ ਤਾਂ ਹੀ ਮਿਲੂਗਾ ਜਿਸ ਤਰੀਕੇ ਨਾਲ ਪ੍ਰੋਫੈਸਰ ਸਾਹਿਬ ਨੇ, ਆਓ ਆਪਾਂ ਆਪਣੀ ਕੌਮ ਨੂੰ ਜਗਾ ਕੇ ਔਰ ਕਹੀਏ ਪ੍ਰੋਫੈਸਰ ਸਾਨੂੰ ਸਾਡਾ ਹੱਕ ਲੈ ਕੇ ਦੇਊਗਾ। ਇਹ ਇਹਨੇ ਐਮਐਲਏ ਦੀ ਸੀਟ ਨਹੀਂ ਲੜਨੀ, ਨਾ ਇਹਨੇ ਪਾਰਲੀਮੈਂਟ ਦੀ ਸੀਟ ਲੜਨੀ, ਇਹ ਤਾਂ ਦੀਵਾਨਾ ਹੈ, ਕੌਮ ਕੌਮ ਦਾ ਸੂਬੇਦਾਰ ਬਣਾਈਏ ਹੈ ਜੀ। ਤੇ ਮੇਰੀ ਜ਼ਿਆਦਾ ਨਹੀਂ ਗੱਲ ਕਰਦਾ ਮੈਂ, ਮੈਂ ਦੁਬਾਰਾ ਫਿਰ ਇੱਕ ਰਿਕੁਐਸਟ ਕਰਦਾ ਹੈ ਵੀ ਆਪਾਂ ਹਰ ਗੱਲ ਤੇ ਵਿਜੇ ਪਾਵਾਂਗੇ, ਹਰ ਲੜਾਈ ਦੇ ਵਿੱਚ ਵਿਜੇ ਪਾਵਾਂਗੇ, ਜੇਕਰ ਆਪਾਂ ਲੋਕਾਂ ਨੂੰ, ਆਪਣੇ ਸਮਾਜ ਨੂੰ ਕਲਮਬੰਦ ਕਰੀਏ, ਉਹਨਾਂ ਨੂੰ ਜਗਾਈਏ ਵੀ ਤੁਹਾਡਾ ਹੱਕ ਕੀ ਹੈ। ਤੇ ਮੈਂ ਇੰਨੀ ਕੁ ਗੱਲ ਕਹਿ ਕਹਿੰਦਾ ਹੋਇਆ ਆਪਣਾ ਸਥਾਨ ਗ੍ਰਹਿਣ ਕਰਦਾ ਤੇ ਦੁਬਾਰਾ ਫਿਰ ਉਹੀ ਸ਼ਬਦ ਕਹਿੰਦਾ, ਉੱਠ ਜਾਗ ਤੂੰ ਵੀਰ ਦਲਿਤਾ, ਅਬ ਜ਼ੁਲਮ ਸਹਾ ਨਹੀਂ ਜਾਏ, ਜੋ ਕੌਮ ਕੀ ਲਾਜ ਬਚਾਏ ਉਹ ਵੀਰ ਕਹਾਏ। ਇੱਕ ਮੈਂ ਗੱਲ ਕਹਿਣੀ ਭੁੱਲ ਗਿਆ, ਭੰਗੀ ਜੀ ਨੇ ਕਿਹਾ ਵੀ ਕਿਤਾਬ ਦੀ ਗੱਲ ਸੀ। ਦੇਖੋ, ਮੈਂ ਕਿਸੇ ਜਾਤ ਪਾਤ ਦੇ ਵਿਸ਼ਵਾਸ ਨਹੀਂ ਰੱਖਦਾ, ਲੇਕਿਨ ਦਬਿਆ ਕੁ ਦਲਿਤ ਕਿਸ ਨੇ ਕਿਹਾ ਜਾਂਦਾ? ਜਿਹੜਾ ਦਬਿਆ ਕੁਚਲਿਆ ਹੋਵੇ, ਜਿਹਦਾ ਹੱਕ ਖੋਇਆ ਹੋਵੇ। ਸਾਡਾ ਹੱਕ ਖੋਇਆ।
ਵੇਦ ਵਿਆਸ ਨੇ ਗੀਤਾ ਜੀ ਲਿਖੀ, ਉਹ ਕੌਣ ਸੀ? ਬਾਬਾ ਜੀ ਕੌਣ ਸੀ? ਉਹ ਉਹ ਵੀ ਦਲਿਤ ਸੀ। ਰਾਮਾਇਣ ਲਿਖੀ ਵਾਲਮੀਕੀ ਜੀ ਮਹਾਰਾਜ ਨੇ, ਉਹ ਵੀ ਦਲਿਤ ਸੀ। ਲੇਕਿਨ ਉਹ ਕਿਤਾਬ ਹੀ ਤੁਹਾਡੀ ਖੋਹ ਲਈ, ਉਹ ਜਿਹੜਾ ਤੁਹਾਡਾ ਸਮਾਨ ਸੀ ਉਹ ਖੋਹ ਕੇ ਤੁਹਾਨੂੰ ਨਿਹੱਥੇ ਕਰਤਾ, ਤੁਹਾਡੀ ਪ੍ਰਾਪਰਟੀਆਂ ਖੋਹ ਲਈ। ਬੜਾ ਕੁਝ ਕਰਨ ਵਾਲਾ ਹੈ। ਇਹ ਤੋਂ ਬਾਬਾ ਸਾਹਿਬ ਦੀ ਦਾ ਸ਼ੁਕਰ ਹੈ ਕਿ ਬਾਬਾ ਸਾਹਿਬ ਨੇ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ, ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ, ਇਹਨਾਂ ਦਾ ਅਵਤਾਰ ਲੈ ਕੇ ਤੁਹਾਨੂੰ ਤੁਹਾਡੇ ਹੱਕ ਦੀ ਲੜਾਈ ਲੜ ਕੇ ਤੁਹਾਨੂੰ ਜੀਤ ਕੇ ਦਿੱਤੀ ਹੈ। ਉਹਦਾ ਗੁਣਗਾਨ ਕਰੋ, ਉਹਦੇ ਦਰਸਾਏ ਰਾਸਤੇ ਤੇ ਚਲੋ। ਉਹਨਾਂ ਨੇ ਇੱਕ ਗੱਲ ਕਹੀ ਹੈ ਵੀ ਮੇਰੀ ਪੂਜਾ ਨਹੀਂ, ਮੇਰੀ ਕਿਤਾਬ ਪੜ੍ਹੋ। ਜਿਸ ਤਰੀਕੇ ਨਾਲ ਹੋਣੀ ਇਹ ਸਾਡੇ ਕੀ ਨਾਂ ਜੀ ਉਹਨਾਂ ਦਾ, ਉਹਨਾਂ ਨੇ ਕਿਤਾਬ ਅੱਜ ਪ੍ਰੋਫੈਸਰ ਸਾਹਿਬ ਨੇ ਇਸ਼ੂ ਕੀਤੀ ਹੈ, ਉਹਨਾਂ ਦੀ ਕਿਤਾਬ ਪੜ੍ਹੋ, ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਹੈ। ਅਸੀਂ ਅੱਜ ਤੱਕ ਤਾਂ ਸਾਨੂੰ ਇਹੀ ਨਹੀਂ ਪਤਾ ਵੀ ਅਸੀਂ ਹੈ ਕੀ, ਉਹ ਸਾਡਾ ਹੱਕ ਕੀ ਹੈ। ਮੈਂ ਇੱਕ ਗੱਲ, ਇੱਕ ਮੇਰਾ ਇੰਟਰਵਿਊ ਸੀਗਾ, ਮੈਂ ਉੱਥੇ ਦਿੱਲੀ 'ਚ ਮੈਂ ਦੱਸਿਆ ਸੀ ਵੀ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਲੋਕਾਂ ਕੋਲ ਕੰਮ ਹੀ ਨਹੀਂ ਹੈ। ਪਹਿਲੇ ਸਾਡੇ, ਅਸੀਂ ਆਪਣੀ ਕੌਮ ਦੀ ਗੱਲ ਕਰੀਏ, ਮਜ਼ਹਬੀ ਵਾਲਮੀਕੀ ਮਜ਼ਹਬੀ ਸਿੱਖਾਂ ਦੀ, ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਗੋਹਾ ਕੂੜਾ ਚੁੱਕਦੇ ਸੀ, ਲੇਕਿਨ ਅੱਜ ਉਹ ਹੈ ਹੀ ਨਹੀਂ, ਨਾ ਕਿਸੇ ਨੇ ਬੈਲ ਰੱਖੇ ਨੇ, ਨਾ ਮੱਝਾਂ ਰੱਖੀ ਨੇ। ਜਿਹੜੇ ਸਾਡੇ ਹੋਰ ਐਸੀ ਭਾਈਚਾਰੇ ਦੇ ਲੋਕ ਨੇ, ਉਹ ਸਾਂਝੀ ਰਲੇ ਹੁੰਦੇ ਸੀ। ਹੁਣ ਟਰੈਕਟਰ ਆ ਗਏ, ਉਹਨਾਂ ਕੋਲ ਉਹ ਵੀ ਗਿਆ, ਕੰਮ ਹੀ ਨਹੀਂ ਹੈ। ਜਦ ਸਾਡੇ ਕੋਲ ਕੰਮ ਹੀ ਨਹੀਂ ਹੈ, ਅਸੀਂ ਇਹ।
ਮੈਂ ਡਾਕਟਰ ਦਲਜੀਤ ਸਿੰਘ ਚੌਹਾਨ, ਪੰਜਾਬ ਪ੍ਰਧਾਨ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰਡ ਭਾਰਤ, ਪਾਵਨ ਵਾਲਮੀਕ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ।
ਲੁਧਿਆਣਾ ਦੇ ਵਿੱਚ ਅੱਜ ਸਰਕਟ ਹਾਊਸ ਮੀਟਿੰਗ ਕੀਤੀ ਗਈ ਆ, ਕਿਹੜੇ ਵਿਸ਼ੇ ਤੇ ਕਿਹੜੇ ਮੁੱਦਿਆਂ ਨੂੰ ਲੈ ਕੇ?
ਅੱਜ ਅੱਜ ਸੂਬਾ ਪੱਧਰੀ ਮੀਟਿੰਗ ਦਲਿਤ ਸਮਾਜ ਦੀ ਦਿਸ਼ਾ ਅਤੇ ਦਸ਼ਾ ਅਤੇ ਦਿਸ਼ਾ ਦੇ ਸੰਬੰਧ ਦੇ ਵਿੱਚ ਹੋਈ ਮੀਟਿੰਗ। ਚੋਰ ਫੜੋ ਰਿਜ਼ਰਵੇਸ਼ਨ ਮੋਰਚਾ ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਹਰਨੇਕ ਸਿੰਘ ਨੇ ਜੋ ਮੋਹਾਲੀ ਲਾਇਆ ਹੋਇਆ ਸੀਗਾ, ਉਸ ਟਾਈਮ ਦੇ ਵਿੱਚ ਪੰਜਾਬ ਸਰਕਾਰ ਨੇ ਜਿੰਨੇ ਅਸੀਂ ਛੇ ਹਜ਼ਾਰ ਤੋਂ ਵੱਧ ਜਾਅਲੀ ਸਰਟੀਫਿਕੇਟ ਸ਼ੋਅ ਕੀਤੇ ਸੀਗੇ, ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਂਦੇ ਸੀਗੇ, ਉਹਨਾਂ ਤੇ ਉਹਨਾਂ ਨੂੰ ਸਰਕਾਰ ਨੇ ਸਾਨੂੰ ਸਾਡੇ ਨਾਲ ਵਾਅਦਾ ਕੀਤਾ ਸੀ ਉਹਨਾਂ ਬੰਦਿਆਂ ਤੇ ਕਾਰਵਾਈ ਹੋਊਗੀ ਜਿਹੜੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ, ਉਹਨਾਂ ਤੇ ਸਾਰੀ ਉਹਦੀ ਕੁਰਕੀ ਹੋਊਗੀ ਤੇ ਜਿਹੜਾ ਜਿੰਨਾ ਵੀ ਉਹਨਾਂ ਨੇ ਮੈਂ ਖਜ਼ਾਨੇ ਦੇ ਵਿੱਚੋਂ ਤਨਖਾਹਾਂ ਲਈਆਂ ਉਹ ਉਹਦੀ ਭਰਵਾਈ ਕਰਵਾਈ ਜਾਊਗੀ।
ਗੱਲ ਕਰੀਏ ਐਸਸੀ ਸਮਾਜ ਦੇ ਨਾਲ ਕਈ ਜਗ੍ਹਾ ਹਜੇ ਵੀ ਬਹੁਤ ਜ਼ਿਆਦਾ ਧੱਕਾ ਹੁੰਦਾ, ਬੜੀ ਤਸ਼ੱਦਦ ਹੁੰਦੀ ਹੈ, ਕਿੱਦਾਂ ਦੀਆਂ ਮੰਗਾਂ ਤੇ ਕਿੱਦਾਂ ਦਾ ਇਨਸਾਫ ਕਰਨਾ?
ਕੋਈ ਸ਼ੱਕ ਨਹੀਂ, ਦਲਿਤ ਸਮਾਜ ਤੇ ਮੈਂ ਜਦੋਂ ਦੇ ਦੁਨੀਆ ਤੇ ਆਏ ਆ ਉਦੋਂ ਤੋਂ ਹੀ ਧੱਕੇ ਹੁੰਦੇ ਆ, ਪਰ ਆ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਇਹ ਦਲਿਤ ਸਮਾਜ ਦੀ ਵਿਰੋਧੀ ਆ। ਇਹਦੇ ਇਹ ਖਾਸ ਕਰਕੇ ਇਹਦੇ ਤੇ ਜ਼ਿਆਦਾ ਧੱਕੇ ਹੁੰਦੇ ਆ। ਹੁਣ ਮੇਰੇ ਕਈ ਐਸੇ ਵੀ ਧਿਆਨ 'ਚ ਆ, ਜਿਵੇਂ ਝੋਕ ਟਹਿਲ ਸਿੰਘ ਵਾਲੀ, ਉੱਥੇ ਚੰਨੀ ਸਰਕਾਰ ਵੇਲੇ ਜਿਹੜੇ ਮਿਲੇ ਹੋਏ ਸੀ ਪਲਾਟ, ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਵੀ ਜਿੱਥੇ ਪੰਚਾਇਤੀ ਜ਼ਮੀਨਾਂ ਪਈਆਂ ਉਹਦੀ ਵੈਰੀਫਿਕੇਸ਼ਨ ਕਰਕੇ, ਹਾਲਾਂਕਿ ਵੈਰੀਫਿਕੇਸ਼ਨ ਹੋ ਕੇ ਸਰਕਾਰ ਦੇ ਆਰਕੀਟੈਕਚਰ ਨੇ ਹੀ ਨਕਸ਼ਾ ਪਾਸ ਕਰਕੇ ਪਲਾਟ ਕੱਟੇ ਆ। ਹੁਣ ਉਹ ਧੱਕੇ ਨਾਲ ਇਹਨਾਂ ਨੇ ਫੇਰ ਵਿਭਾਈ ਆ। ਸਾਡਾ ਉਹ ਵੀ ਮੋਰਚਾ ਚੱਲ ਰਿਹਾ, ਉਹਦੇ ਵਾਸਤੇ ਵੀ ਅਸੀਂ ਜਦੋਜਹਿਦ ਕਰ ਰਹੇ ਆ। ਕੁਝ ਹੋਰ ਫਰੀਦਕੋਟ ਦੇ ਮਸਲੇ ਹੈਗੇ ਆ ਜਿਹੜੇ ਪੰਜਾਬ ਸਰਕਾਰ ਦੇ ਆੜ ਦੇ ਵਿੱਚ ਜਿਹੜੇ ਚੱਪਲਾਂ ਝਾੜਨ ਵਾਲੇ ਆ, ਜਿਹੜੇ ਇਹਨਾਂ ਦੇ ਉਹ ਕੋਈ ਮਹੱਲੇ ਵਾਲਾ ਪ੍ਰਧਾਨ ਆ, ਕੋਈ ਸਰਕਲ ਪ੍ਰਧਾਨ ਆ, ਜਿਹੜੇ ਉਹ ਆਮ ਜਨਤਾ ਨਾਲ ਖਾਸ ਕਰਕੇ ਦਲਿਤ ਸਮਾਜ ਨਾਲ ਧੱਕਾ ਕਰੀ ਜਾਂਦੇ ਆ।
ਹੁਣ ਚੰਨੀ ਸਾਹਿਬ ਕਿਤੇ ਨਾ ਕਿਤੇ ਐਮਪੀ ਬਣ ਚੁੱਕੇ ਨੇ ਜਲੰਧਰ ਦੇ ਵਿੱਚ, ਤੇ ਹੁਣ ਜਿਹੜੇ ਉਹ ਮੁੱਦੇ ਉਹਨਾਂ ਦੇ ਧਿਆਨ ਤੁਸੀਂ ਲੈ ਕੇ ਆਉਂਦੇ ਆ?
ਹਾਂਜੀ, ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹ ਸਾਰੇ ਉਹਨਾਂ ਦੇ ਧਿਆਨ 'ਚ ਲਿਆਂਦੇ ਹੋਏ ਆ ਮੁੱਦੇ ਵੀ ਇਹ ਕੋਈ ਝੋਕ ਟਹਿਲ ਸਿੰਘ ਵਾਲੀ ਦਾ ਮਾਮਲਾ ਨੀਗਾ, ਪੂਰੇ ਪੰਜਾਬ ਦਾ ਹੀ ਆ ਜਿਹੜਾ ਐਸਸੀ ਸ਼ਡਿਊਲ ਕਾਸਟਾਂ ਨੂੰ ਪੰਜ ਪੰਜ ਮਰਲੇ ਪੰਚਾਇਤੀ ਜ਼ਮੀਨ ਦੇ ਵਿੱਚੋਂ ਦੇਣੀਆਂ ਸੀ।
ਅੱਜ ਦੀ ਜਿਹੜੀ ਮੀਟਿੰਗ ਹੋਈ ਆ, ਉਹ ਤੋਂ ਕੀ ਨਿਰਣਾ ਲਿਆ?
ਜਿਹੜੀ ਅੱਜ ਵਾਲੀ ਮੀਟਿੰਗ ਸੀ ਸਾਡੀ, ਚੋਰ ਫੜੋ ਰਿਜ਼ਰਵੇਸ਼ਨ ਦੇ ਜਿਹੜਾ ਮੋਰਚਾ ਲੱਗਿਆ ਸੀਗਾ, ਜਿਹੜੇ ਅਸੀਂ ਜਾਲੀ ਸਰਟੀਫਿਕੇਟ ਸ਼ੋਅ ਕੀਤੇ ਸੀਗੇ, ਪੰਜਾਬ ਸਰਕਾਰ ਨੇ ਉਹਦੇ ਤੇ ਜਿਹੜੀ ਕਾਰਵਾਈ ਨਹੀਂ ਕੀਤੀ। ਹੁਣ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ, ਸ਼ਹਿਰਾਂ ਦੇ ਕਸਬਿਆਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਕੇ ਫਿਰ ਤੋਂ ਪ੍ਰੋਫੈਸਰ ਹਰਨੇਕ ਸਿੰਘ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਚੋਰ ਫੜੋ ਰਿਜ਼ਰਵੇਸ਼ਨ ਮੋਰਚਾ ਦੁਬਾਰਾ ਲਾਉਣ ਜਾ ਰਹੇ ਆ।
ਜਿਹੜੇ ਸ਼ਡਿਊਲ ਕਾਸਟ ਲੋ ਲੈਵਲ ਲੋਕ ਹੈਗੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਤੁਹਾਡੇ ਨਾਲ ਸੰਪਰਕ ਕਰਨਾ ਪਵੇ ਤੇ ਕਿਸ ਤਰ੍ਹਾਂ ਮਿਲੇ ਤੁਹਾਨੂੰ? ਕੀ ਮੋਬਾਈਲ ਨੰਬਰ ਹੈ, ਕਿੱਥੋਂ ਜਿਹੜੀ ਸੰਸਥਾ ਹੈਗੀ ਆਪਣੇ ਕੰਮ ਕਰ ਰਹੀ ਹੈ?
ਮੈਂ ਪਹਿਲਾਂ ਵੀ ਦੱਸ ਚੁੱਕਾ ਵੀ ਮੇਰਾ ਨਾਮ ਹੈ ਡਾਕਟਰ ਦਲਜੀਤ ਸਿੰਘ ਚੌਹਾਨ, ਪੰਜਾਬ ਪ੍ਰਧਾਨ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰਡ ਭਾਰਤ, ਪਾਵਨ ਵਾਲਮੀਕ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ। ਮੇਰਾ ਜਿਹੜੀ ਰਿਹਾਇਸ਼ ਹੈ ਉਹ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਪੇਸ਼ੇ ਤੋਂ ਮੈਂ ਡਾਕਟਰ ਹਾਂ। ਮੋਬਾਈਲ ਨੰਬਰ ਹੈ ਮੇਰਾ ਅਠਾਨਵੇਂ ਸੱਤ ਇੱਕੀ ਉਨਾਹਠ ਨੌ ਚੌਵੀ।
ਕਿਸੇ ਵੀ ਜ਼ਿਲ੍ਹੇ ਵਿੱਚ ਹੋਵੇ ਸਮੱਸਿਆ ਦਾ ਹੱਲ ਕਰਨ ਲਈ ਤੁਹਾਨੂੰ ਸੰਪਰਕ ਕਰ ਸਕਦੇ ਲੋਕ?
ਪੂਰੇ ਪੰਜਾਬ ਦਾ ਕਿਤੇ ਵੀ ਦਲਿਤ ਸਮਾਜ ਨਾਲ ਕੋਈ ਧੱਕਾ ਹੁੰਦਾ ਜਾਂ ਪੰਜ ਪੰਜ ਮਰਲਿਆਂ ਵਾਲਾ ਜਿਹੜਾ ਮੈਟਰ ਹੈ, ਇਹਦੇ ਵਾਸਤੇ ਕਿ ਪੂਰੇ ਪੰਜਾਬ ਦਾ ਕੋਈ ਵੀ ਮੈਨੂੰ ਜਿਹੜਾ ਜਦੋਂ ਮਰਜ਼ੀ ਸੰਪਰਕ ਕਰ ਸਕਦਾ, ਮੈਂ ਅਤੇ ਸਾਡੀ ਜਥੇਬੰਦੀ ਉਹਦੇ ਲਈ ਹਾਜ਼ਰ ਹਾਂ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ? ਕਿਤੇ ਨਾ ਕਿਤੇ ਨਸ਼ੇ ਦੀ ਦਲਦਲ 'ਚ ਫਸੇ ਹੋਏ ਆ, ਤੁਸੀਂ ਮੁਹਿੰਮ ਚਲਾ ਕੇ ਸਮਾਜ ਨੂੰ, ਸੰਗਠਨ ਨੂੰ, ਸੰਸਥਾ ਨੂੰ, ਬਾਬਾ ਸਾਹਿਬ ਦੇ ਮਿਸ਼ਨ ਤੇ ਕੰਮ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਆਪਣੇ ਸਮਾਜ ਨੂੰ ਖਾਸ ਕਰਕੇ ਇਹੀ ਬੇਨਤੀ ਕਰੂੰਗਾ, ਨੌਜਵਾਨਾਂ ਨੂੰ, ਵੀ ਨਸ਼ਿਆਂ ਤੋਂ ਦੂਰ ਰਹਿ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਅਤੇ ਮਾਂ ਪਿਓ ਦਾ, ਜਿਵੇਂ ਬਾਬਾ ਸਾਹਿਬ ਨੇ ਕਿਹਾ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ ਤੇ ਖੇਡਾਂ ਨਾਲ ਜੁੜੋ।
ਪਰ ਕਈ ਵਾਰ ਬਾਬਾ ਸਾਹਿਬ ਦੇ ਨਾਮ ਦੇ ਉੱਤੇ ਪਹਿਰੇ ਦੇ ਉੱਤੇ ਠੋਕ ਕੇ ਨਾਅਰੇ ਬਹੁਤ ਲਾਉਂਦੇ ਆ, ਪਰ ਕੰਮ ਨਹੀਂ ਹੁੰਦੇ ਉੱਦਾਂ। ਕਿਵੇਂ ਦੇ
ਇਸ ਇਹ ਇਹ ਜਿਹੜਾ ਇਸ ਤਰ੍ਹਾਂ ਜਿਹੜੇ ਹੁਣ ਸਾਡੇ ਸਮਾਜ ਦੇ ਉਹ ਸ਼ਡਿਊਲ ਕਾਸਟ ਸਰਟੀਫਿਕੇਟ ਦੇ ਉੱਤੇ ਨੌਕਰੀਆਂ ਲੈ ਕੇ, ਪਰ ਉਹ ਬਾਬਾ ਸਾਹਿਬ ਨੂੰ ਭੁੱਲ ਚੁੱਕੇ ਆ, ਜਿਨ੍ਹਾਂ ਨੇ ਸਾਨੂੰ ਕੁਰਸੀਆਂ ਬਖਸ਼ੀਆਂ, ਜਿਨ੍ਹਾਂ ਨੇ ਸਾਨੂੰ ਸਰਟੀਫਿਕੇਟ ਜਾਂ ਇੱਥੋਂ ਤੱਕ ਸਾਨੂੰ ਕੋਠੀਆਂ ਕਾਰਾਂ ਵਾਲੇ ਕੀਤੇ ਆ, ਪਰ ਉਹ ਅੱਜ ਆਪਦੀ ਕੁਰਸੀ ਤੇ ਬੈਠੇ ਹੋਏ ਤਾਂ ਕਦੇ ਕਿਸੇ ਦੀ ਜਲਦੀ ਹੈਲਪ ਨਹੀਂ ਕਰਦੇਗੇ। ਜਦੋਂ ਉਹ ਰਿਟਾਇਰਮੈਂਟ ਹੋ ਜਾਂਦੇ ਆ, ਫਿਰ ਉਹ ਵੀ ਸਮਾਜ ਸੇਵਕ ਬਣ ਜਾਂਦੇ ਆ। ਮੈਂ ਉਹਨਾਂ ਨੂੰ ਵੀ ਕਹਿਣਾ, ਜੇ ਕੁਛ ਕਰਨਾ ਤਾਂ ਤੁਹਾਡੇ ਕੋਲ ਪਾਵਰ ਆ, ਵੱਡੀਆਂ ਵੱਡੀਆਂ ਪਦਵੀਆਂ ਤੇ ਬੈਠੇ ਆ ਸਾਡੇ ਸਮਾਜ ਦੇ ਬੰਦੇ, ਕੋਈ ਅਫਸਰ ਲੱਗਿਆ, ਕੋਈ ਕਿਵੇਂ। ਇਸੇ ਤਰ੍ਹਾਂ ਹੀ ਜਿਹੜੀ ਝੋਕ ਟਹਿਲ ਸਿੰਘ ਵਾਲੇ ਪੰਚਾਇਤੀ ਜ਼ਮੀਨ ਦਾ ਮਸਲਾ ਦੱਸ ਰਿਹਾ, ਉਹ ਸਾਡੇ ਹੀ ਸਮਾਜ ਦਾ ਬੰਦਾ ਉੱਥੇ ਬੀ ਡੀ ਪੀ ਓ ਲੱਗਿਆ, ਪਰ ਉਹ ਹਾਲਾਂਕਿ ਉਹਨੂੰ ਪਤਾ ਹੈ ਸਾਰਾ ਕੁਝ, ਫਿਰ ਵੀ ਨਹੀਂ। ਜਦੋਂ ਇਹ ਰਿਟਾਇਰਮੈਂਟ ਹੋ ਜਾਂਦੇ ਆ, ਫਿਰ ਇਹ ਪੰਜਾਬ ਸੁਧਾਰਨ ਦਾ ਬੀੜਾ ਚੱਕ ਲੈਂਦੇ ਆ।
ਗੱਲ ਕਰੀਏ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਸੰਵਿਧਾਨ ਦੇ ਅਕੋਰਡਿੰਗ ਉਹਨਾਂ ਨੂੰ ਨੌਕਰੀਆਂ ਮਿਲਦੀਆਂ, ਸੰਵਿਧਾਨ ਦੇ ਅਕੋਰਡਿੰਗ ਉਹਨਾਂ ਨੂੰ ਪੜ੍ਹਾਈ ਕੀਤੀ ਜਾਂਦੀ ਆ, ਪਰ ਫਿਰ ਵੀ ਝੂਠ ਤੇ ਧੱਕਾ।
ਇਹ ਬਾਬਾ ਸਾਹਿਬ ਨਾਲ ਵੀ ਧੱਕਾ ਹੁੰਦਾ ਹੀ ਆਇਆ। ਉਹਨਾਂ ਨੇ ਇੱਥੇ ਰਹਿ ਕੇ, ਦੁਨੀਆ ਤੇ ਰਹਿ ਕੇ ਵੀ ਬਹੁਤ ਸੰਘਰਸ਼ ਕੀਤਾ। ਜੇ ਕਿਤੇ ਬਾਬਾ ਸਾਹਿਬ ਜਦੋਂ ਆਪਣੀ ਪੜ੍ਹਾਈ ਬਾਹਰੋਂ ਪੂਰੀ ਕਰਕੇ ਆਈ ਆ ਕਰਕੇ ਆਏ ਆ, ਇੱਥੇ ਉਹ ਸੁਪਰੀਮ ਕੋਰਟ ਦੇ ਜੱਜ ਲੱਗ ਸਕਦੇ ਸੀਗੇ, ਪਰ ਉਹਨਾਂ ਨੇ ਆਪਦੀ ਨੌਕਰੀ ਛੱਡੀ ਸਮਾਜ ਖਾਤਰ। ਪਰ ਸਮਾਜ ਅੱਜ ਜਿਹੜਾ ਪੜ੍ਹਿਆ ਲਿਖਿਆ ਹੋ ਕੇ ਬਾਬਾ ਸਾਹਿਬ ਨੂੰ ਜਿਹੜਾ ਇਗਨੋਰ ਕਰੀ ਬੈਠਾ।
ਕਿਤੇ ਨਾ ਕਿਤੇ ਬਾਬਾ ਸਾਹਿਬ ਦਾ ਪਰਿਵਾਰ ਸੀਗਾ ਜਿਹੜਾ, ਉਹਨਾਂ ਦੇ ਬੱਚੇ ਸੀਗੇ ਤੇ ਉਹ ਜਦੋਂ ਸੰਸਕਾਰ ਕਰਨ ਦੇ ਲਈ ਮਜਬੂਰ ਸੀਗੇ, ਪਰ ਉਹ ਉਹਨਾਂ ਦੇ ਸੰਸਕਾਰ ਤੇ ਨਹੀਂ ਪਹੁੰਚ ਪਾਏ। ਕਹਿੰਦੇ ਮੇਰੇ ਜਿਹੜੇ ਕਰੋੜਾਂ ਬੱਚੇ ਆ, ਮੈਂ ਉਹਨਾਂ ਦੀ ਜ਼ਿੰਦਗੀ ਨਹੀਂ ਦੇਖਣਾ।
ਇਹ ਸਾਰੀ ਸਾਡੇ ਸਮਾਜ ਦੀ ਜਿਹੜੀ ਪੜ੍ਹੀ ਪੜ੍ਹੀ ਲਿਖੀ ਪੀੜ੍ਹੀ ਆ, ਉਹ ਭਲੀ ਭਾਂਤੀ ਜਾਣਦੀ ਆ ਬਾਬਾ ਸਾਹਿਬ ਨਾਲ ਪੜ੍ਹਾਈ ਵੇਲੇ ਕੀ ਹੋਇਆ, ਉਹਦੇ ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਹੋਇਆ, ਉਹਦੇ ਬੱਚਿਆਂ ਦਾ ਜਿਹੜੀ ਮੌਤ ਕਿਵੇਂ ਹੋਈ ਆ, ਤੇ ਉਹਨਾਂ ਦੇ ਜਿਹੜੇ ਡਾਕਟਰ ਅੰਬੇਡਕਰ ਸਾਹਿਬ ਦੇ ਘਰ ਦੇ ਸੀ, ਉਹਨਾਂ ਦਾ ਕੀ ਹਾਲ ਹੋਇਆ, ਉਹਨਾਂ ਦੀ ਕਿਵੇਂ ਮੌਤ ਹੋਈ ਹੈ?
ਰਾਜ ਰਤਨ ਅੰਬੇਦਕਰ ਜੀ ਸਮਾਜ ਦੇ ਵਿੱਚ ਉਤਰੇ ਨੇ, ਕਿਵੇਂ ਦੇਖਦੇ ਉਹਨਾਂ ਨੂੰ ਤੇ ਉਹਨਾਂ ਦੀ ਵਿਚਾਰਧਾਰਾ?
ਉਹਨਾਂ ਦੇ ਪੋਤਾ ਸਾਹਿਬ ਜਿਹੜੇ ਹੈਗੇ ਆ, ਪਰ ਉਹ ਕੋਸ਼ਿਸ਼ ਕਰ ਰਹੇ। ਸਾਡੇ ਸਮਾਜ ਨੂੰ ਵੀ ਮੈਂ ਬੇਨਤੀ ਕਰਦਾ ਵੀ ਸਾਨੂੰ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਤੇ ਅਸੀਂ ਆਪਦੇ ਜਿਹੜੇ ਉਹਨਾਂ ਦੇ ਪੁਰਖੇ ਸੀ, ਬਾਬਾ ਸਾਹਿਬ ਜਿਹੜੇ ਸਾਡੇ ਵਾਸਤੇ ਇੰਨਾ ਕੁਝ ਕਰਕੇ ਗਏ ਆ, ਅਸੀਂ ਉਹ ਜਿਹੜਾ ਕਰਜ਼ਾ ਉਹਨਾਂ ਦਾ ਲਾਹ ਸਕੀਏ।